ਐਕਸਟਰਾ ਇਨਕਮ ਕਿਵੇਂ ਬਣਾ ਸਕਦੇ ਆ UK 'ਚ ਤੁਸੀਂ ਵੀਕਐਂਡ ਤੇ ਕੰਮ ਕਰਕੇ? ਮੈਂ ਤੁਹਾਨੂੰ ਦੱਸਦਾ ਇੱਕ ਹੋਰ ਆਈਡੀਆ। ਉਹ ਕੀ ਆ ਵੀ ਤੁਸੀਂ ਕਾਰ ਵਾਸ਼ ਦਾ ਕੰਮ ਕਰ ਸਕਦੇ ਹੋ। ਕਾਰ ਵਾਸ਼ ਦਾ ਕੰਮ ਕਰਨ ਵਾਸਤੇ ਕੋਈ ਵੱਡਾ ਧਾਮਾ ਝਾਮਾ ਨਹੀਂ ਚਾਹੀਦਾ ਹੁੰਦਾ। ਉਹਦੇ ਤੁਸੀਂ ਵਾਸ਼ਰ ਲੈ ਸਕਦੇ ਆ ਜਿਹੜਾ ਪਾਵਰ ਵਾਸ਼ ਕਰਦਾ ਹੁੰਦਾ। ਉਹ ਤੁਸੀਂ ਆਨਲਾਈਨ ਖਰੀਦ ਲਓ, ਨਵਾਂ ਖਰੀਦ ਲਓ, ਜਾਂ ਫਿਰ ਤੁਸੀਂ ਕਿਰਾਏ ਤੇ ਲੈ ਲਓ, ਜਾਂ ਫਿਰ ਤੁਸੀਂ ਪੁਰਾਣਾ ਲੈ ਲਓ। ਉਹ ਖਰੀਦਣ ਤੋਂ ਬਾਅਦ ਤੁਸੀਂ ਆਪਣੀ ਫੇਸਬੁੱਕ ਮਾਰਕੀਟ ਪਲੇਸ ਤੇ ਐਡ ਪਾ ਸਕਦੇ ਆ ਤੇ ਉਦੋਂ ਇਲਾਵਾ ਤੁਸੀਂ ਗਮਟਰੀ ਤੇ ਜਿੰਨੀਆਂ ਵੀ ਲੋਕਲ ਵੈਬਸਾਈਟਾਂ ਨੇ ਐਡ ਪਾ ਦਿਓ, ਤੁਹਾਨੂੰ ਕਾਲਸ ਆਉਣੀਆਂ ਸ਼ੁਰੂ ਹੋਣਗੀਆਂ। ਵੀਕਐਂਡ ਦੇ ਉੱਤੇ ਘਰੋਂ ਘਰੀ ਜਾ ਕੇ ਤੁਸੀਂ door to door car wash ਕਰ ਸਕਦੇ ਆ ਵਧੀਆ। ਚਾਹੇ ਤੁਸੀਂ ਇੱਕ ਹੂਵਰ ਵੀ ਲੈ ਲਓ, ਜਿਹਨੂੰ ਵੈਕਿਊਮ ਕਲੀਨਰ ਕਹਿੰਦੇ ਆ, ਵੈਕਿਊਮ ਵੀ ਕਰ ਸਕਦੇ ਹੋ। ਉਹਦੇ ਨਾਲ ਤੁਹਾਨੂੰ ਐਡੀਸ਼ਨਲੀ ਹੋਰ ਵੀ ਬੈਨੀਫਿਟ ਹੋਊਗਾ। ਸੋ ਇੱਕ ਵਧੀਆ ਸਾਈਡ ਹਸਲ ਦੇ ਤੌਰ ਤੇ ਇਹ ਆਈਡੀਆ ਕੰਮ ਦਿੰਦਾ ਤੇ ਬਹੁਤ ਸਾਰੇ ਬਾਹਰਲੇ ਮੁਲਕਾਂ ਦੇ ਵਿੱਚ, ਖਾਸ ਤੌਰ ਤੇ UK, Canada, America ਦੇ ਵਿੱਚ ਇਹ ਕੰਮ ਆਉਂਦੀ ਆ। ਇਹਨੂੰ ਤੁਸੀਂ ਫੁੱਲ ਟਾਈਮ ਵੀ ਕਰ ਸਕਦੇ ਆ, ਸੈਲਫ ਇੰਪਲੋਇਡ ਤੌਰ ਤੇ ਵੀ ਕੰਮ ਕਰ ਸਕਦੇ ਆ ਤੇ ਆਪਣੀ ਕੰਪਨੀ ਵੀ ਰਜਿਸਟਰਡ ਕੀਤੀ ਆ ਕਈਆਂ ਨੇ ਤਾਂ, ਕਲੀਨਿੰਗ ਦੀਆਂ, ਕਾਰ ਵਾਸ਼ ਦੀਆਂ ਕੰਪਨੀਆਂ ਵੀ ਰਜਿਸਟਰਡ ਕੀਤੀਆਂ ਹੋਈਆਂ ਨੇ ਤੇ ਘਰੋਂ ਘਰੀ ਜਾ ਕੇ ਲੋਕੀ ਕੰਮ ਪ੍ਰੋਵਾਈਡ ਕਰਾਉਂਦੇ ਆ, ਵੈਨਾਂ ਰੱਖੀਆਂ ਹੋਈਆਂ ਨੇ, ਵਧੀਆ ਲੈਵਲ ਦੇ ਉੱਤੇ ਕੰਮ ਕਰਦੇ ਆ। ਬਈ ਗਰਮੀਆਂ ਦੇ ਟਾਈਮ UK ਦੇ ਵਿੱਚ ਪੈਸੇ ਕਮਾਉਣ ਦਾ ਇੱਕ ਬਹੁਤ ਘੈਂਟ ਸਾਧਨ ਆ। ਇਹ ਤਰੀਕਾ ਹੈਗਾ ਗਰਾਸ ਕਟਿੰਗ ਦਾ। ਸਿਰਫ ਕਬਾੜ ਵੱਢ ਕੇ, ਖੱਬਲ ਵੱਢ ਕੇ ਤੁਸੀਂ ਵਧੀਆ ਪੈਸੇ ਅਰਨ ਕਰ ਸਕਦੇ ਆ। ਹੁਣ ਦੇਖੋ, ਪਿੰਡਾਂ ਦੇ ਵਿੱਚ ਵੀ ਆਪਾਂ ਕੱਖ ਵੱਢਦੇ ਸੀਗੇ, ਚਰੀ ਵੱਢਦੇ ਸੀ, ਬਰਸੀਨ ਵੱਢਦੇ ਸੀਗੇ। ਇੱਥੇ ਵੀ ਤੁਸੀਂ ਖੱਬਲ ਵੱਢ ਕੇ ਸਗੋਂ ਪੈਸੇ ਕਮਾ ਸਕਦੇ ਹੋ, ਵੀ ਪਾਉਂਡਾਂ ਦੇ ਵਿੱਚ। ਸੋ ਇਹ ਹੁੰਦਾ ਕਿਵੇਂ ਆ? ਤੁਸੀਂ ਕੀ ਕਰਨਾ ਹੈ, ਗਰਾਸ ਕਟਿੰਗ ਵਾਲੀ ਵਧੀਆ ਮਸ਼ੀਨ ਲੈ ਲੈਣੀ ਆ, ਜਾਂ ਫਿਰ ਤੁਸੀਂ ਨਹੀਂ ਲੈ ਸਕਦੇ ਤਾਂ ਕਿਰਾਏ ਤੇ ਲੈ ਲਓ ਜਾਂ ਪੁਰਾਣੀ ਲੈ ਲਓ ਫੇਸਬੁੱਕ ਮਾਰਕੀਟ ਪਲੇਸ ਦੇ ਉੱਤੋਂ। ਉਹ ਲੈ ਕੇ ਤੁਸੀਂ ਆਪਣੇ ਆ ਜਿਹੜੀ ਐਡ ਆ ਉਹ ਪਾਉਣੀ ਆ ਫੇਸਬੁੱਕ ਮਾਰਕੀਟ ਪਲੇਸ ਦੇ ਉੱਤੇ, ਗਮਟਰੀ ਦੇ ਉੱਤੇ ਜਾਂ ਜਿਹੜੀਆਂ ਵੀ ਲੋਕਲ ਵੈਬਸਾਈਟਾਂ ਹੁੰਦੀਆਂ ਨੇ, ਤੁਹਾਨੂੰ ਆਰਡਰ ਆਣੇ ਸ਼ੁਰੂ ਹੋ ਜਾਣਗੇ। ਲੋਕੀ ਆਪਣੇ ਲਾਨ ਦੇ ਵਿੱਚੋਂ, ਲੋਕੀ ਆਪਣੇ ਗਾਰਡਨ ਦੇ ਵਿੱਚੋਂ ਜਾਂ ਆਪਣੇ ਖੇਤਾਂ ਚੋਂ ਕਬਾੜ ਕਟਵਾਉਂਦੇ ਆ। ਇਹ ਜਿਹੜਾ ਕੰਮ ਆ, ਖਾਸ ਤੌਰ ਤੇ ਜਿੱਥੇ ਗੋਰਿਆਂ ਦੀ ਆਬਾਦੀ ਜ਼ਿਆਦਾ ਆ, ਉੱਥੇ ਬਹੁਤ ਚੱਲਦਾ ਏ। ਤੁਸੀਂ ਇਸ ਕੰਮ ਨੂੰ ਅਜ਼ਮਾ ਕੇ ਵਧੀਆ ਪੈਸੇ ਅਰਨ ਕਰ ਸਕਦੇ ਆ। ਇੱਕ ਇੱਕ ਗਾਰਡਨ ਕੱਟ ਕੇ 40 ਤੋਂ 50 ਪਾਉਂਡ, ਜਾਂ ਜੇ ਵੱਡਾ ਗਾਰਡਨ ਆ ਤਾਂ 80 ਪਾਉਂਡ, 100 ਪਾਉਂਡ, ਜੇ ਜ਼ਿਆਦਾ ਥੋੜਾ ਹੋਰ ਵੱਡਾ ਹੈ ਤਾਂ ਤੁਹਾਡੇ ਕੋਲੇ 200 ਪਾਉਂਡ ਵੀ ਇੱਕ ਵਾਰ ਦੇ ਇੱਕ ਬੰਦੇ ਦੇ ਘਰ ਤੇ ਕਮਾਈ ਤੁਹਾਨੂੰ ਹੋ ਸਕਦੀ ਆ। ਸੋ ਵਧੀਆ ਆਪਸ਼ਨ ਆ, ਸੈਲਫ ਇੰਪਲੋਇਡ ਵੀ ਕਰ ਸਕਦਾ ਕੋਈ ਬੰਦਾ, ਟੀਮ ਬਣਾ ਕੇ ਦੋ ਤਿੰਨ ਜਣਿਆਂ ਦੀ ਉਹ ਵੀ ਤੁਸੀਂ ਕਰ ਸਕਦੇ ਆ। ਤੁਹਾਡੇ ਕੋਲੇ ਜੇ ਵੈਨ ਹੈਗੀ ਆ, ਦੋ ਤਿੰਨ ਮਸ਼ੀਨਾਂ ਨੇ ਤੁਹਾਡੇ ਕੋਲੇ, ਤਾਂ ਵਧੀਆ ਕਰ ਸਕਦੇ ਆ। ਪਾਰਟ ਟਾਈਮ ਦੇ ਤੌਰ ਤੇ ਕਰਨਾ ਤਾਂ ਸੈਟਰਡੇ ਸੰਡੇ ਨੂੰ ਕਰ ਸਕਦੇ ਆ। ਤੇ ਮਸ਼ੀਨ ਆਪਣੀ ਲੈਣੀ ਆ ਆਪਣੀ ਲੈ ਲਓ, ਕਿਰਾਏ ਤੇ ਲੈਣੀ ਆ ਕਿਰਾਏ ਤੇ ਲੈ ਲਓ, ਪੁਰਾਣੀ ਲੈਣੀ ਆ ਪੁਰਾਣੀ ਲੈ ਲਓ, ਨਵੀਂ ਚਾਹੇ ਨਵੀਂ ਲੈ ਲਓ। ਤੇ ਵਧੀਆ ਰੇਟ ਆ, ਤੁਸੀਂ ਆਪਣੇ ਹਿਸਾਬ ਨਾਲ ਫਿਕਸ ਕਰਨਾ ਹੈ, ਕਿਸੇ ਦੀ ਟੈਂ ਟੈਂ ਨਹੀਂ, ਪੈ ਪੈ ਨਹੀਂ, ਹਨਾ। ਸੋ ਚੰਗਾ ਕੰਮ ਤੁਹਾਡਾ ਇਹ ਚੱਲ ਸਕਦਾ ਜੇ ਤੁਸੀਂ ਚਲਾਉਣਾ ਚਾਹੁੰਦੇ ਹੋ। ਬਹੁਤ ਸਾਰੇ ਬੰਦੇ ਜਿਨ੍ਹਾਂ ਨੂੰ ਮੈਂ ਜਾਣਦਾ, ਉਹਨਾਂ ਨੇ ਪਿਛਲੇ 2-3 ਸਾਲਾਂ ਦੇ ਵਿੱਚ ਇਹ ਚੀਜ਼ ਕੀਤੀ ਆ ਤੇ ਪੈਸੇ ਵੀ ਅਰਨ ਕੀਤੇ ਆ। ਪੈਸੇ ਕਮਾਉਣ ਦਾ ਸਭ ਤੋਂ ਘੈਂਟ ਤਰੀਕਾ ਤੁਹਾਨੂੰ ਦੱਸਿਆ ਸੀਗਾ ਮੈਂ ਗਰਮੀਆਂ 'ਚ ਕਿਵੇਂ ਕਮਾ ਸਕਦੇ ਆ। ਹੁਣ ਮੈਂ ਤੁਹਾਨੂੰ ਇੰਪਲੀਮੈਂਟ ਕਰਕੇ ਦਿਖਾਊਂਗਾ। ਆਹ ਦੇਖੋ, ਲਾਨ ਮੂਵਰ ਜਿਹੜਾ ਹੁੰਦਾ ਹੈ, ਖਰੀਦ ਲਿਆ ਆਪਾਂ ਨੇ, ਖੱਬਲ ਕੱਟਣ ਵਾਲੀ ਮਸ਼ੀਨ। ਹੁਣ ਇਹਦੇ ਨਾਲ ਆਪਾਂ ਵਧੀਆ ਪੈਸੇ ਅਰਨ ਕਰ ਸਕਦੇ ਹਾਂ। ਮੈਂ ਵੀਡੀਓ ਪਾਈ ਹੋਈ ਆ, YouTube ਤੇ ਵੀ ਚੈੱਕ ਕਰ ਲਿਓ, ਇੰਸਟਾ ਤੇ ਵੀ ਪਾਈ ਹੋਈ ਆ। ਤੁਸੀਂ ਆਪਣਾ ਸੈਲਫ ਇੰਪਲੋਇਡ ਦੇ ਤੌਰ ਤੇ ਕੰਮ ਕਰ ਸਕਦੇ ਆ। ਆਪਣੀ ਐਡ ਪਾ ਦਿਓ ਮਾਰਕੀਟ ਪਲੇਸ ਦੇ ਉੱਤੇ, ਫੇਸਬੁੱਕ ਮਾਰਕੀਟ ਪਲੇਸ, ਗਮਟਰੀ ਦੇ ਉੱਤੇ ਜਾਂ ਜਿੰਨੀਆਂ ਵੀ ਵੈਬਸਾਈਟਾਂ ਲੋਕਲ ਜਿਹੜੀਆਂ ਐਡ ਪਵਾਉਂਦੀਆਂ ਨੇ। ਆਪਣਾ ਪ੍ਰਾਈਸ ਮੈਂਸ਼ਨ ਕਰ ਦਿਓ ਵੀ ਅਸੀਂ ਗਾਰਡਨ ਦਾ ਇੰਨਾ ਲੈਂਦੇ ਆ, ਵੱਡੇ ਗਾਰਡਨ ਦਾ ਇੰਨਾ ਲੈਂਦੇ ਆ। ਸੋ ਵਧੀਆ ਤਰੀਕੇ ਨਾਲ ਪੈਸੇ ਅਰਨ ਕਰ ਸਕਦੇ ਆ। ਇਹ ਸਾਈਡ ਹਸਲ ਦੇ ਤੌਰ ਤੇ ਵੀ ਕਰ ਸਕਦੇ ਆ ਤੁਸੀਂ, ਟਾਈਮ ਪਾਸ ਕਰਨਾ ਤੁਸੀਂ ਤਾਂ ਵੀ ਕਰ ਸਕਦੇ ਆ, ਜਾਂ ਕਿਸੇ ਯਾਰ ਦੋਸਤ ਨੂੰ ਕੰਮ ਲਾਉਣਾ, ਉਹ ਵਿਹਲਾ ਹੈ, ਜਿਵੇਂ ਮੈਂ ਕਰ ਰਿਹਾ। ਮੈਂ ਹੁਣ ਉਹਨੂੰ ਪਹਿਲਾਂ ਕਰਕੇ ਦਿਖਾਊਂਗਾ ਵੀ ਕਿਵੇਂ ਕਰੀਦਾ ਤੇ ਫਿਰ ਉਹ ਆਪ ਕਰ ਲਿਆ ਕਰੂਗਾ ਕੰਮ। ਸੋ ਉਦਾਂ ਵੀ ਕਰ ਸਕਦੇ ਆ, ਠੀਕ ਹੈ ਜੀ। ਜਿਹੜੀ ਵੀ ਵੀਡੀਓ ਮੈਂ ਪਾਉਂਦਾ ਹੁੰਦਾ, ਉਹ ਐਵੇਂ ਹਵਾ 'ਚ ਨਹੀਂ ਪਾਉਂਦਾ ਹੁੰਦਾ। ਪ੍ਰੈਕਟੀਕਲ ਜਾਂ ਤਾਂ ਮੈਂ ਚੀਜ਼ ਆਪ ਕੀਤੀ ਹੁੰਦੀ ਆ, ਜਾਂ ਮੇਰਾ ਐਕਸਪੀਰੀਅੰਸਡ ਹੁੰਦਾ, ਜਾਂ ਫਿਰ ਉਹ ਚੀਜ਼ 'ਚੋਂ ਮੈਂ ਗੋ ਥਰੂ ਕੀਤਾ ਹੁੰਦਾ, ਤਾਂ ਹੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਹੁੰਦਾ। ਸੋ ਧਿਆਨ ਰੱਖਿਓ, ਹੋਰ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼ ਵਾਸਤੇ ਸਬਸਕ੍ਰਾਈਬ ਕਰਨਾ ਤੇ ਫੋਲੋ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।